ਗੁਰਦਾਸਪੁਰ ਦੇ ਬਟਾਲਾ ਦੇ ਵਿੱਚ ਕਾਨੂੰਨ ਨੂੰ ਸ਼ਰੇਆਮ ਛਿੱਕੇ ਟੰਗਦਿਆਂ ਇੱਕ ਗੈਂਗਸਟਰ ਦਾ ਕਤਲ ਕਰ ਦਿੱਤਾ ਗਿਆ। ਵਾਰਦਾਤ ਬਟਾਲਾ ਦੇ ਡੇਰਾ ਰੋਡ ਤੇ ਹੋਈ, ਜਿੱਥੇ ਗੈਂਗਸਟਰ ਸੁਖਵਿੰਦਰ ਸਿੰਘ ਉਰਫ ਲਾਲਾ ਆਪਣੇ ਦੋ ਭਤੀਜਿਆਂ ਦੇ ਨਾਲ ਜਿਮ ਤੋਂ ਵਾਪਸ ਆ ਰਿਹਾ ਸੀ। ਡੇਰਾ ਰੋਡ ਬਟਾਲਾ ਦੇ ਪੁਲ ਤੇ ਕੁਝ ਅਣਪਛਾਤੇ ਹਮਲਾਵਰਾਂ ਨੇ ਲਾਲਾ ਦੇ ਉੱਤੇ ਗੋਲੀਆਂ ਵਰਾ ਦਿੱਤੀਆਂ। ਜ਼ਖਮੀ ਹਾਲਤ ਵਿੱਚ ਲਾਲਾ ਨੂੰ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਉਸਨੇ ਦਮ ਤੋੜ ਦਿੱਤਾ।
ਆਪਾਂ ਪਹਿਲਾਂ ਜਿੰਮ ਗਏ ਸੀ, ਚਾਚੂ ਦੇ ਨਾਲ ਆਪਾਂ ਗਏ ਸੀ। ਉਸ ਤੋਂ ਬਾਅਦ ਆਪਾਂ ਫਿਸ਼ ਖਾਣ ਗਏ ਸੀ। ਫਿਸ਼ ਖਾਣ ਤੋਂ ਬਾਅਦ ਆਪਾਂ ਕੋਈ ਪੁਲ 'ਤੇ ਸੀ, ਪੁਲ ਤੋਂ ਆਪਾਂ ਥੱਲੇ ਉਤਰਨ ਲੱਗੇ ਸੀ, ਉੱਥੇ ਗੋਲੀ ਵੱਜ ਗਈ ਸੀ। ਜਦੋਂ ਗੋਲੀ ਵੱਜੀ, ਚਾਚੂ ਕਹਿਣ ਲੱਗੇ ਮੈਨੂੰ ਗੋਲੀ ਵੱਜ ਗਈ, ਫੋਨ ਕਰੋ। ਫੋਨ ਲੱਗਣ ਨਹੀਂ ਡਿਆ ਸੀ। ਫਿਰ ਜਦੋਂ ਫੋਨ ਲੱਗਾ, ਉਦੋਂ ਬੁਲਾ ਲਿਆ।
ਦੋ ਵਜੇ ਆਈਆਂ, ਉਦੋਂ ਅਸੀਂ ਇੱਧਰ ਉੱਧਰ ਵੇਖਣ ਡਏ ਪਏ, ਕੋਈ ਵੀ ਨਹੀਂ ਦਿਖਿਆ। ਉਦੋਂ ਚਾਚੂ ਕਹਿਣ ਡਿਆ ਵੀ ਮੈਨੂੰ ਗੋਲੀ ਵੱਜ ਗਈ, ਛੇਤੀ ਫੋਨ ਕਰ। ਅਸੀਂ ਫੋਨ ਕੀਤਾ ਤੇ ਫਿਰ ਪਾਪਾ ਆਏ ਤੇ ਇੱਥੇ ਲੈ ਕੇ ਆ ਗਏ।
ਗੈਂਗਸਟਰ ਸੁਖਵਿੰਦਰ ਸਿੰਘ ਉਰਫ ਲਾਲਾ ਜ਼ਮਾਨਤ ਉੱਤੇ ਬਾਹਰ ਆਇਆ ਹੋਇਆ ਸੀ। ਪੁਲਿਸ ਮੁਤਾਬਕ ਉਸ ਦੇ ਖਿਲਾਫ ਕਈ ਅਪਰਾਧਿਕ ਮਾਮਲੇ ਦਰਜ ਸਨ। ਕਤਲ ਦੀ ਵਾਰਦਾਤ ਨੂੰ ਆਪਸੀ ਰੰਜਿਸ਼ ਦੇ ਵਿੱਚ ਅੰਜਾਮ ਦਿੱਤਾ ਗਿਆ। ਫਿਲਹਾਲ ਪੁਲਿਸ ਨੇ ਅਣਪਛਾਤੇ ਹਮਲਾਵਰਾਂ ਦੇ ਖਿਲਾਫ ਕੇਸ ਦਰਜ ਕਰ ਲਿਆ ਏ, ਪਰ ਅਜੇ ਤੱਕ ਕਿਸੇ ਦੀ ਪਹਿਚਾਣ ਨਹੀਂ ਹੋ ਸਕੀ ਸੀ।
ਕੋਈ ਅਣਪਛਾਤੇ ਵਿਅਕਤੀ ਜਿਹੜੇ ਇਹਨਾਂ ਨੂੰ ਆ ਕੇ ਕੋਈ ਗੋਲੀਆਂ ਮਾਰ ਕੇ ਜਿਹੜੇ ਚਲੇ ਗਏ ਆ। ਇਹ ਤਫਤੀਸ਼ ਚੱਲ ਰਹੀ, ਜੋ ਵੀ ਹੁਣ ਗੱਲ ਸਾਹਮਣੇ ਆਏਗੀ, ਪੋਸਟਮਾਰਟਮ ਹੋਏਗਾ, ਉਹਦੇ ਮੁਤਾਬਕ ਜੋ ਵੀ ਕਾਰਵਾਈ ਚੱਲਦੀ, ਪਰਚਾ ਦਰਜ ਕੀਤਾ ਗਿਆ ਆ ਤਿੰਨ ਸੌ ਦੋ ਤਹਿਤ। ਐਕਸ ਯੂ ਵੀ ਗੱਡੀ ਜਿਹੜੀ ਆ, ਆਪਣੀ ਗੱਡੀ ਦੇ ਵਿੱਚ ਸਵਾਰ ਸੀਗਾ, ਨਾਲ ਇਹਦੇ ਦੋ ਭਤੀਜੇ ਸੀਗੇ, ਉਹ ਬੱਚੇ ਛੋਟੇ ਸੀਗੇ, ਉਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ। ਜਿਹੜੇ ਗੱਡੀ ਦੇ ਵਿੱਚੋਂ ਜਿਹੜੀਆਂ ਗੋਲੀਆਂ ਦੇ ਇੱਕ ਤੇ ਖੋਲ ਵਿੱਚੋਂ ਮਿਲਿਆ ਗੱਡੀ ਦੇ, ਉਹ ਸਿੱਕਾ ਗੋਲ ਤੇ ਛੇ ਖੋਲ ਉੱਥੋਂ ਮੌਕੇ ਤੋਂ ਮਿਲ ਚੁੱਕੇ ਆ, ਤੇ ਬਾਕੀ ਜਿਹੜੀਆਂ ਗੋਲੀਆਂ ਦੇ ਨਿਸ਼ਾਨ ਗੱਡੀ ਦੇ ਵਿੱਚੋਂ ਚਾਰ ਲੱਗੇ ਆ, ਸ਼ੀਸ਼ੇ ਖੁੱਲੇ ਹੋਣ ਕਰਕੇ ਆਉਂਦੀ ਲੰਘ ਸਕਦੀਆਂ ਦੂਜੀਆਂ ਗੋਲੀਆਂ।